ਹਾਂਜੀ ਬਾਬਿਓ, ਗੁੱਡ ਮਾਰਨਿੰਗ ਜੀ। ਤੇ ਆਸ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋ। ਤੇ ਅੱਜ ਚੱਲੇ ਆ ਜੀ ਕਣਕ ਵਢਾਉਣ। ਤੇ ਆਪਣੀ ਮਸ਼ੀਨ ਆਉਣੀ ਹੈ ਤੇ ਵਾਢੀ ਵਾਲੀ ਮੋਟਰ ਤੇ, ਮੀਕੀ ਵਾਲੇ ਤੇ ਆਪਣੇ ਤੂਰਾਂ ਵਾਲੀ ਮੋਟਰ ਤੇ। ਤੇ ਤਕਰੀਬਨ ਅੱਜ ਕੰਮ ਸਾਰਾ ਨਿਬੜ ਜਾਣਾ ਹੈ ਜੀ। ਤੇ ਬਸ ਹੁਣ ਬੀਬੀਆਂ ਸਵੇਰ ਦੀ ਰੋਟੀ ਪਾਣੀ ਬਣਾ ਰਹੇ ਆ ਜੀ। ਤੇ ਉੱਧਰ ਆਪਾਂ ਰਾਹੁਲ ਵੀ ਲੱਗਾ ਹੈ ਝਾੜੂ ਲਾਉਣ। ਪਸ਼ੂ ਪਾ ਅੰਦਰ ਬੰਨ੍ਹਤੇ ਆ ਛਾਵੇਂ ਪਾਣੀ ਪਿਲਾ ਕੇ। ਹਾਂਜੀ ਬਾਬਿਓ, ਤੇ ਆਪਾਂ ਰੋਟੀ ਰੱਖ ਲਈ ਏ ਟਰੈਕਟਰ ਤੇ। ਤੇ ਇੱਕ ਫਾਰਮ ਟਰੈਕ 60 ਬਾਹਰ ਖੜਾ ਜੀ ਆਪਣਾ, ਤੇ ਆਪਣਾ ਫੋਰਡ ਅੰਦਰ ਖੜਾ ਜੀ। ਤੇ ਜਿੱਥੇ ਆਪਾਂ ਰੋਟੀ ਰੱਖੀ ਆ ਜੀ, ਇਹ ਫੋਰਡ ਟਰੈਕਟਰ ਤੇ ਟਰਾਲੀ ਪਾ ਲਈ ਆ ਜੀ ਆਪਾਂ ਹਰਵੀਰ ਹੁਣਾਂ ਵਾਲੀ। ਤੇ ਹੁਣ ਚੱਲੇ ਆ ਜੀ ਮੋਟਰ ਤੇ ਵਾਢੀ ਵਾਲੀ ਤੇ। ਤੇ ਆਪਾਂ ਟਰੈਕਟਰ ਦੀ ਮਾਰਤੀ ਆ ਸੈਲਫ ਤੇ ਹੁਣ ਚੱਲੇ ਆ ਜੀ ਆਪਾਂ ਮੋਟਰ ਤੇ। ਤੇ ਲਓ ਜੀ, ਆਪਾਂ ਪੈ ਗਏ ਜੀ ਮੰਡੀ ਵਾਲੇ ਰਾਹ ਤੇ। ਤੇ ਜਿਹੜਾ ਰਸਤਾ ਅੱਧਾ ਕੁ ਰਹਿੰਦਾ ਸੀ ਬਣਨੇ ਤੋਂ, ਉਹ ਵੀ ਬਣ ਗਿਆ। ਤੇ ਪਿੰਡ ਦੀ ਦੋਨੇ ਪਾਸੇ ਐਂਟਰੀ ਬਹੁਤ ਵਧੀਆ ਬਣੀ ਹੋਈ ਆ। ਤੇ ਤੁਹਾਨੂੰ ਦੂਜੀ ਐਂਟਰੀ ਵੀ ਉਹ ਵੀ ਦਿਖਾਵਾਂਗੇ ਪਿੰਡ ਦੀ, ਤੇ ਜਿਹੜੀ ਉੱਧਰੋਂ ਫਿਲੌਰ ਵਾਲੇ ਅੱਡੇ ਤੋਂ ਚੱਕ ਸਾਬੂ ਨੂੰ ਰਾਹ ਆਉਂਦਾ। ਤੇ ਇਹ ਵੀ ਮੰਡੀ ਵਾਲਾ ਰਾਹ ਵੀ ਬਣ ਗਿਆ ਸੀ ਜਿਹੜਾ ਚੱਕ ਤੋਂ ਜਾਂਦਾ ਸੀ। ਤੇ ਆਪਣੇ ਲੱਗੇ ਹੋਏ ਜੀ ਰੋਟੀ ਪਾਣੀ ਖਾਣ। ਤੇ ਆਪਣੇ ਇੱਥੇ ਹੈਗੇ ਆ ਜੀ ਤਿੰਨ ਖੱਤੇ ਕਣਕ ਦੇ, ਤੇ ਇੱਥੋਂ ਸ਼ੁਰੂ ਹੋ ਜਾਂਦੇ ਆ ਉਹ ਪਰੇ ਤੱਕ। ਤੇ ਇੱਥੇ ਬਾਕੀ ਆਪਣੇ ਕਮਾਦੀ ਕਰਦੇ ਆ ਜੀ ਸਾਰੇ ਚਾਰ ਖੱਤੇ। ਦੇਖ ਸਕਦੇ ਹੋ ਜੀ ਵਿਊ ਕਿੰਨਾ ਸੋਹਣਾ ਹੈ, ਤੇ ਸੂਰਜ ਵੀ ਪੂਰੀ ਲਾਟ ਮਾਰਨ ਲੱਗ ਪਿਆ ਜੀ।
ਬਿੱਲੇ ਭਾਜੀ ਕਿੱਥੋਂ ਆਇਆ? ਬਿੱਲੇ ਭਾਜੀ ਕਿੱਥੋਂ ਆਇਆ?
ਕੌਣ ਨੀ, ਗੇੜਾ ਮਾਰਨ ਗਿਆ ਸੀ।
ਹਾਂ।
ਤੇ ਉਹ
ਠੀਕ।
ਵੱਢਣੇ ਆ ਖੇਤ, ਤਿੰਨ ਖੱਤੇ ਹੋਏ ਸੀਗੇ।
ਹਾਂ, ਅੱਛਾ।
ਦੇਖਣ ਗਏ ਢੇਓ ਢੇਓ ਤਾਂ ਨਹੀਂ।
ਠੀਕ ਹੈ, ਠੀਕ ਹੈ ਭਾਜੀ, ਢੇਓ ਤਾਂ ਨਹੀਂ?
ਨਾ ਨਾ, ਖੜੀ ਆ ਸਾਰੀ ਕਣਕ।
ਠੀਕ ਹੈ।
ਤੇ 1.5-2 ਘੰਟੇ ਚ ਵੱਢ ਹੋ ਜਾਣੇ, ਫਿਰ ਉੱਧਰ ਜਾਵਾਂਗੇ ਪਰੇ।
ਇਹ ਆਪਣੇ ਮੀਕੀ ਵਾਲੇ ਤੇ ਹੈ ਨਾ?
ਹਾਂ, ਫਿਰ ਉਹ ਵੱਢ ਕੇ ਫਿਰ ਜਾਵਾਂਗੇ।
ਹਾਂ, ਤੂੜੀ।
ਤੇ ਤਕਰੀਬਨ ਅੱਜ ਕੰਮ ਸਾਰਾ ਨਿਬੜ ਜਾਣਾ ਆ।
ਠੀਕ ਆ ਭਾਜੀ।
ਲਓ ਜੀ, ਕੰਪੈਨ ਆ ਗਈ ਆ ਜੀ। ਤੇ ਬੰਦੇ ਵੀ ਆਪਣੇ ਤਿਆਰ ਵਾ ਜੀ ਬੰਨੇ ਵੱਢਣ ਨੂੰ।
ਵੱਢ ਦੇਣੇ ਬੰਨੇ ਬਿੱਲੇ ਭਾਜੀ।
ਤੇ ਤੁਸੀਂ ਦੇਖ ਸਕਦੇ ਹੋ ਜੀ, ਤੇ ਵਾਹਿਗੁਰੂ ਸੁੱਖ ਰੱਖੇ।
ਤੁਸੀਂ ਦੇਖ ਸਕਦੇ ਹੋ ਜੀ, ਕੰਬਾਈਨ ਚੱਲ ਰਹੀ ਆ। ਤੇ ਕਣਕ ਦੇ ਤਿੰਨ ਖੱਤੇ ਆ ਜੀ, ਪੂਰੇ ਖੜੇ ਆ, ਥੋੜਾ ਟਾਈਮ ਲੱਗਣਾ ਜੀ। ਆਪਣੇ ਵਾਢੀ ਵਾਲੀ ਮੋਟਰ ਤੇ ਕੰਮ ਨਿਬੜ ਗਿਆ ਸੀ ਤੇ ਉੱਥੇ ਨਿਬੜ ਗਿਆ ਤੇ ਹੁਣ ਦੂਜੀ ਮੋਟਰ ਤੇ ਆਏ ਹਾਂ ਜੀ, ਕੰਬਾਈਨ ਚੱਲ ਰਹੀ ਆ ਜੀ। ਤੇ ਇੱਥੇ ਵੀ ਮਸੀਂ 1 ਘੰਟਾ ਕੁ ਲੱਗਣਾ, ਇਹ ਵੀ ਖੜੇ ਖੇਤ ਵਾ ਸਾਰੇ। ਤੇ ਇਸ ਤੋਂ ਬਾਅਦ ਜਾਵਾਂਗੇ ਆਪਾਂ ਤੂਰਾਂ ਵਾਲੀ ਮੋਟਰ ਤੇ। ਤੇ ਆਪਣੇ ਅੱਜ ਤਕਰੀਬਨ ਕੰਮ ਨਿਬੜ ਜਾਣਾ ਤੇ ਅੱਜ ਇਹ ਟਰੈਲੀਆਂ ਭਰਾ ਕੇ ਖੜੀਆਂ ਕਰ ਲੈਣੀਆਂ ਤੇ ਸਵੇਰ ਨੂੰ ਫਿਰ ਲੈ ਕੇ ਜਾਵਾਂਗੇ। ਤੇ ਆਪਣੇ ਮੋਟਰ ਤੇ ਮਹਿਫਲ ਪੂਰੀ ਲੱਗੀ ਹੋ ਆ। ਤੇ ਤੁਸੀਂ ਦੇਖ ਸਕਦੇ ਹੋ ਜੀ ਆਪਣਾ ਹਾਂਡਾ ਤੇ ਮਹਿਫਲ ਲੱਗੀ ਹੋ ਆ ਜੀ। ਤੇ ਲੱਗੇ ਹੋ ਚਾਹ ਪਾਣੀ ਪੀਣ। ਤੇ ਹੈਲੋ ਬਾਈ।
ਠੀਕ ਹੈ। ਸਤਿ ਸ੍ਰੀ ਅਕਾਲ ਜੀ।
ਇਦਾਂ ਹੀ ਮੌਜ ਲੱਭਣੀ ਆ। ਤੇ ਬਿੱਲੇ ਭਾਜੀ ਹੁਣੀ ਤੇ ਆਪਣੇ ਮਾੜੀ ਭਾਜੀ ਹੁਣੀ।
ਨਜ਼ਾਰੇ ਲੁੱਟੇ।
ਤੇ ਆਹ ਨਜ਼ਾਰੇ।
ਜੂਨਾ ਮੋੜ ਬਣਿਆ ਫਿਰਦਾ ਪੂਰਾ ਹੈ।
ਹਾਂਜੀ, ਤੇ ਆਪਣੇ ਇੱਥੇ ਲੱਗੇ ਪਿੰਡ ਆਏ ਸੀਗੇ ਵੱਢਣ ਕਣਕ ਦੇ ਖੇਤ। ਤੇ ਆਪਣੇ ਇੱਥੇ ਵਿਹਲੇ ਹੋ ਚਲੇ, ਡੇਢ ਕੁ ਖੇਤ ਰਹਿ ਗਿਆ। ਕੰਬਾਈਨ ਉਹ ਪਰੇ ਚੱਲ ਰਹੀ ਆ ਤੇ ਜੱਸੀ ਬਾਈ ਟਰੈਕਟਰ ਇੱਧਰ ਨੂੰ ਲਿਆ ਉਹਨਾਂ ਨੇ। ਤੇ ਤੁਸੀਂ ਦੇਖ ਸਕਦੇ ਹੋ ਜੀ, ਕਣਕਾਂ ਵਧੀਆ ਐਤਕੀ ਸਾਰਿਆਂ ਦੇ, ਝਾੜ ਝੂੜ ਵੀ ਵਧੀਆ ਸਾਰਿਆਂ ਦੇ ਤਕਰੀਬਨ। ਤੇ ਆਹ ਖੇਤ ਰਹਿ ਗਿਆ ਜੀ ਤੇ ਅੱਧਾ ਕੁ ਖੇਤ ਉਹ ਵੱਢ ਹੁੰਦਾ ਆ ਜੀ ਬਾਬਿਓ। ਤੇ ਆਪਣਾ ਕੰਮ ਨਿਬੜ ਗਿਆ ਤੇ ਪਿੰਡ ਤੇ ਹੁਣ ਚੱਲੇ ਆ ਤੂਰਾਂ ਨੂੰ। ਤੇ ਆਇਓ, ਲੱਗੇ ਦਾਣੇ ਖਾਲੀ ਕਰਨ। ਤੇ ਛੋਟਾ ਭਾਈ ਵੀ ਉੱਧਰ ਟਰੈਕਟਰ ਲਈ ਆਉਂਦਾ ਦਾਣੇ ਪਵਾਉਣ ਲਈ, ਤੁਸੀਂ ਦੇਖ ਸਕਦੇ ਹੋ। ਤੇ ਝਾੜ ਐਤਕੀ ਤਕਰੀਬਨ ਵਧੀਆ ਹੈ ਜੀ, ਨਿਕਲੀ ਜਾਂਦਾ 20-22 ਕੁ ਕੁਇੰਟਲ ਖੇਤ ਚੋਂ ਜੀ। ਤੇ ਆਪਣੀ ਮਸ਼ੀਨ ਆ ਰਹੀ ਆ ਤੇ ਟੈਂਕਰ ਖਾਲੀ ਕਰਨ ਤੇ ਆਪਣਾ ਫੋਰਡ ਖੜਾ ਆ ਜੀ, ਤਿਆਰ ਬਰ ਤਿਆਰ। ਪੜ੍ਹੀਂ ਇਤਿਹਾਸ ਮੱਥੇ ਜਿੱਥੇ ਵੀ ਲਾਏ ਆ। ਤੇ ਆਪਣੇ ਲੱਗਿਆ ਜੀ ਖਾਲੀ ਕਰਨ। ਤੇ ਕੰਮ ਨਿਬੜ ਗਿਆ ਪਿੰਡ। ਤੇ ਹੁਣ ਚੱਲੀ ਆ ਮਸ਼ੀਨ ਤੂਰਾਂ ਵਾਲੀ ਮੋਟਰ ਤੇ। ਸਾਰਾ ਟਰੈਕਟਰ ਚੱਕੂਗਾ ਮੂਹਰਿਓਂ। ਓਏ ਹੋਏ ਹੋਏ ਹੋਏ, ਆਹ ਲੈ ਜੀ, ਆਹ ਤਾਂ ਸਿਰਾ ਹੀ ਕਰਤਾ ਮੁੰਡੇ ਨੇ। ਹੁਣ ਚੱਲੇ ਆ ਟਰੈਲੀ ਪਿੰਡ ਖੜੀ ਕਰਨ। ਆਹ ਪੱਕੀ ਟਰਾਲੀ ਆ ਜੀ।
ਪਿੰਡ ਨਿਬੜ ਗਿਆ ਸੀ ਕੰਮ ਸਾਰਾ ਤੇ ਹੁਣ ਆ ਗਏ ਜੀ ਆਪਾਂ ਤੂਰਾਂ ਵਾਲੀ ਮੋਟਰ ਤੇ। ਤੇ ਇੱਥੇ ਹੈਗੇ ਜੀ 12 ਕੁ ਖੱਤੇ। ਤੇ ਅੱਜ ਤਕਰੀਬਨ ਕੰਮ ਸਾਰਾ ਨਿਬੜ ਜਾਣਾ ਦੁਪਹਿਰ ਕੁ ਤੱਕ, 3, 4 ਕੁ ਵਜੇ ਤੱਕ ਨਿਬੜ ਜਾਣਾ ਕੰਮ। ਤੇ ਕੰਬਾਈਨ ਆ ਰਹੀ ਹੈ ਜੀ ਰਸਤੇ 'ਚ ਤੇ ਆਪਾਂ ਇੱਥੇ ਪਹੁੰਚ ਗਏ ਮੋਟਰ ਤੇ। ਤੇ ਚਲੋ ਵੇਟ ਕਰ ਰਹੇ ਹਾਂ ਜੀ ਕੰਬਾਈਨ ਦੀ। ਲਓ ਜੀ, ਤੇ ਆਪਣੇ ਆ ਗਈ ਹੈ ਜੀ ਮਸ਼ੀਨ ਤੂਰਾਂ ਵਾਲੀ ਮੋਟਰ ਤੇ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਲੱਗੇ ਜੀ ਇੱਥੇ ਵੱਢਣ ਤੂਰਾਂ ਵਾਲੀ ਮੋਟਰ ਤੇ। ਤੇ ਇੱਥੇ ਵੀ ਸਾਰੀ ਕਣਕ ਤਕਰੀਬਨ ਖੜ੍ਹੀ ਆ, ਕਿਤੇ ਕਿਤੇ ਵਿੱਚ ਵਿੱਚ ਢਲੀ ਪਈ ਓ ਆ। ਤੇ ਉੱਦਾਂ ਤਾਂ ਸਾਰੀ ਕਣਕ ਖੜ੍ਹੀ ਆ, ਤੁਸੀਂ ਦੇਖੋ। ਤੇ ਆਪਣੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਤੁਹਾਨੂੰ ਕਿਵੇਂ ਦੇ ਲੱਗਦੇ ਆ ਵਲੌਗ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਾਰਿਆਂ ਨੇ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਸ਼ੇਅਰ ਜਰੂਰ ਕਰਿਓ। ਤੇ ਰੋਜ਼ ਨਵੇਂ ਨਵੇਂ ਵਲੌਗ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਲਓ ਜੀ, ਕੰਬਾਈਨ ਚੱਲਣ ਲੱਗੀ ਆ ਹੁਣ। ਲੱਗੇ ਬਾਰਨ ਖੇਤ ਚ ਲਾਤਾ ਜੀ, ਕਟਰ ਘੁਮਾਤਾ। ਝਾੜ ਐਤਕੀ ਸਾਰੇ ਵਧੀਆ ਹੈ ਜੀ, 20, 22 ਕੁ ਨਿਕਲੀ ਜਾਂਦਾ ਸਾਰਿਆਂ ਦੇ। ਚੱਲ ਪਈ ਆ ਕੰਬਾਈਨ। ਮੌਸਮ ਦੀ ਅਪਡੇਟ ਦੇ ਦਈਏ ਤੁਹਾਨੂੰ ਤੇ ਗਰਮੀ ਹੋਣ ਲੱਗ ਪਈ ਇੱਥੇ। ਤੇ ਹੈਗਾ ਟੈਂਪਰੇਚਰ 35 ਕੁ। ਤੇ ਕੰਬਾਈਨ ਚੱਲ ਰਹੀ ਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਤੇ ਲੈ ਚੱਲੇ ਆ ਟਰੈਕਟਰ ਜੀ। ਤੇ ਕੰਬਾਈਨ ਵਾਲੇ ਨੇ ਹਾਰਨ ਮਾਰਤਾ, ਕਹਿੰਦਾ ਆ ਜਾ ਬਾਈ ਟਰੈਕਟਰ ਟਰਾਲੀ ਲੈ ਕੇ, ਤੇ ਟੈਂਕ ਭਰ ਗਿਆ ਮਸ਼ੀਨ ਦਾ। ਤੁਸੀਂ ਦੇਖ ਸਕਦੇ ਦਾਣੇ ਨਿਕਲਦੇ ਹੋਏ। ਤੂਰਾਂ ਵਾਲੀ ਮੋਟਰ ਤੇ ਆਏ ਹਾਂ ਜੀ। ਬੱਦਲ ਉੱਡੀ ਜਾਂਦਾ ਹਵਾ ਕਰਕੇ। ਲਓ ਜੀ, ਤੇ ਆਪਣੇ ਇੱਥੇ ਵੱਢ ਹੋ ਗਈ ਸੀਗੀ ਤੇ ਹੁਣ ਨਾਲ ਦੇ ਖੇਤ 'ਚ ਲੈ ਗਏ ਆ। ਤਾਂ ਇਹਦਾ ਵੀ ਲੱਗਦਾ ਇੱਕ ਘੇਰਾ ਕਰੂਗੇ, ਤਿੰਨਾਂ ਖੇਤਾਂ ਦਾ ਇੱਕੋ ਹੀ ਘੇਰਾ ਆ ਜੀ। ਕੰਬਾਈਨ ਬਹੁਤ ਵਧੀਆ ਵੱਢਦੀ ਆ ਜੀ ਕਣਕ ਤੇ ਬਹੁਤ ਦਾਣੇ ਸਾਫ਼ ਨਿਕਲਦੇ ਆ ਜੀ। ਤੇ ਇੱਧਰ ਆਪਣੇ ਬੰਦੇ ਲੱਗ ਪਏ ਆ ਜੀ ਬੰਨੇ ਤੇ ਮਾੜੇ ਮੋਟੇ ਜਿਹੜੀ ਰਹਿ ਜਾਂਦੇ ਉਹ ਫਿਰ ਵੱਢਦੇ ਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਫਾਰਮ ਟਰੈਕ 60। ਟੈਂਕ ਖਾਲੀ ਕਰਦਾ ਪਿਆ ਮਸ਼ੀਨ ਵਾਲਾ। ਹਾਂਜੀ ਬਾਬਿਓ, ਤੇ ਕਣਕ ਵੱਢ ਰਹੇ ਆ ਤੇ ਹੁਣ ਪਿੰਡ ਨੂੰ ਚੱਲਾ ਸੀਗਾ ਜੀ ਰੋਟੀ ਪਾਣੀ ਲੈਣ, ਤੇ 12 ਵੱਜ ਗਏ ਆ। ਤੇ 12 ਵੱਜ ਗਏ ਤੇ ਚੱਲੇ ਆ ਜੀ ਲੈਣ ਰੋਟੀ ਹੁਣ ਦੁਪਹਿਰ ਦੀ। ਆਪਣੇ ਕਣਕ ਵੀ ਵੱਢ ਹੋ ਰਹੀ ਆ, ਸ਼ਾਮ ਮੈਨੂੰ ਲੱਗਦਾ 5 ਕੁ ਵਜੇ ਤੱਕ ਫ੍ਰੀ ਹੋ ਜਾਵਾਂਗੇ। ਤੇ ਚਲੋ ਜੀ, ਹੁਣ ਚੱਲੇ ਆ ਪਿੰਡ ਨੂੰ ਰੋਟੀ ਲੈਣ। ਹਾਂਜੀ ਬਾਬਿਓ, ਪਿੰਡ ਨੂੰ ਆਇਓ ਸੀ ਰੋਟੀ ਲੈਣ ਤੇ ਆਪਾਂ ਰੋਟੀ ਲੈ ਕੇ ਜਾ ਰਹੇ ਆ ਜੀ ਵਾਪਸ ਪਿੰਡ। ਸਕੂਟਰੀ ਦੇ ਮੂਹਰੇ ਰੱਖ ਲਈ ਆ ਜੀ ਰੋਟੀ ਤੇ ਹੁਣ ਜਾ ਰਹੇ ਆ ਜੀ ਤੂਰਾਂ ਵਾਲੀ ਮੋਟਰ ਤੇ ਫੇਰ ਰੋਟੀ ਪਾਣੀ ਲੈ ਕੇ। ਲਓ ਜੀ, ਰੋਟੀ ਆਪਾਂ ਰੱਖ ਲਈ ਆ ਮੂਹਰੇ ਤੇ ਵਾਟਰ can ਵੀ ਮੂਹਰੇ ਰੱਖ ਲਿਆ। ਇਹ ਹੈ ਜੀ ਮੇਰਾ ਪਿੰਡ ਚੱਕ ਸਾਬੂ। ਤੇ ਇੱਕ ਤੁਹਾਨੂੰ ਹੋਰ ਇੱਕ ਸਪੈਸ਼ਲ ਚੀਜ਼ ਦਿਖਾਉਂਦੇ ਆ ਕਿ ਜਿਹੜੀ ਸਾਡੇ ਪਿੰਡ ਦੀ ਐਂਟਰੀ ਸੀ ਤੇ ਫਿਲੌਰ ਵਾਲੇ ਅੱਡੇ ਤੋਂ ਆਉਂਦਾ ਰਾਹ ਪਿੰਡ ਨੂੰ, ਉਹ ਵੀ ਰਾਹ ਤੁਹਾਨੂੰ ਦਿਖਾਉਂਦੇ ਆ। ਤੇ ਰਾਹ ਵੀ ਉਹ ਬਹੁਤ ਟੌਪ ਦਾ ਬਣ ਗਿਆ ਜੀ। ਤੇ ਇਹ ਆ ਸਾਡੇ ਪਿੰਡ ਦਾ ਚੌਂਤਾ। ਤੇ ਆਪਣੇ ਕੋਲ ਏਅਰ ਇੰਡੀਆ ਦਾ ਜਹਾਜ਼। ਤੇ ਬਾਬੇ, ਆਪਣੇ ਪਿੰਡ ਦੀ ਜਿਹੜੀ ਐਂਟਰੀ ਸੀਗੀ ਫਿਲੌਰ ਵਾਲੇ ਅੱਡੇ ਤੋਂ ਰਾਹ ਜਿਹੜਾ ਆਉਂਦਾ, ਤੇ ਤੁਸੀਂ ਦੇਖ ਸਕਦੇ ਹੋ। ਤੇ ਆਹ ਕੰਮ ਪੂਰਾ ਚੱਲਦਾ ਹੋਇਆ ਜ਼ੋਰਾਂ ਤੇ। ਤੇ ਆਹ ਮੋਦੀ ਸਰਕਾਰ ਦੇ ਲੱਗੇ ਹੋਏ ਸੀਗੇ ਉਹ ਆਪਣੇ ਨਿਸ਼ਾਨ ਜਿਹਾ ਤੇ ਇੱਥੇ ਕਾਲਕ ਫੇਰਤੀ ਆ। ਤੇ ਆ ਤੁਸੀਂ ਦੇਖੋ ਜੀ, ਪਹਿਲਾਂ ਐਂਟਰੀ ਦੇਖੋ ਜੀ ਆਪਣੇ ਪਿੰਡ ਚੱਕ ਸਾਬੂ ਦੀ। ਇਹ ਹੋ ਗਿਆ ਜੀ ਆਪਣੇ 24 ਫੁੱਟ ਰਸਤਾ ਚੌੜਾ ਕਰਤਾ ਤੇ ਇਹਦੇ ਨਾਲ ਨਾਲ ਆਪਾਂ ਲਾਵਾਂਗੇ ਦਰਖਤ ਤੇ ਛਾਂ ਵਾਸਤੇ। ਦੇਖੋ ਕਿੰਨੀ ਵਧੀਆ ਹੀ ਬਣਾਤੀ ਸੜਕ ਮੇਰੇ ਪਿੰਡ ਦੀ। ਤੇ ਇੱਥੇ ਲਾਵਾਂਗੇ ਬੂਟੇ ਆਲੇ ਦੁਆਲੇ ਛਾਂ ਵਾਲੇ ਤੇ ਸਜਾਵਟੀ ਫੁੱਲਾਂ ਵਾਲੇ। 24 ਫੁੱਟ ਰਾਹ ਬਣ ਗਿਆ ਜੀ ਇਹ। ਤੇ ਆਹ ਆਪਣੇ ਪਿੰਡ ਵਾਲੇ ਰਾਹ ਤੇ ਹੀ ਗਰੋਸਰੀ ਸਟੋਰ ਆ ਬਹੁਤ ਵੱਡਾ। ਤੇ ਆਹ ਆਪਣੇ ਸਾਡੇ ਪਿੰਡ ਦਾ ਜੀ ਗੇਟ। ਲਓ ਜੀ, ਆ ਗਏ ਆਪਾਂ ਤੂਰਾਂ ਵਾਲੀ ਮੋਟਰ ਤੇ ਦੁਪਹਿਰ ਦੀ ਰੋਟੀ ਲੈ ਕੇ ਤੇ ਆਪਣੇ ਪ੍ਰਸ਼ਾਦਾ ਪਾਣੀ ਛਕ ਰਹੇ ਆ ਜੀ ਸਾਰੇ ਜਾਣੇ। ਹਾਂਜੀ, ਰੋਟੀ ਪਾਣੀ ਲੈ ਕੇ ਆਏ ਸੀ ਮੋਟਰ ਤੇ, ਤੇ ਰੋਟੀ ਪਾਣੀ ਛਕ ਰਹੇ ਆ ਆਪਣੇ ਬੰਦੇ। ਤੇ ਕੰਬਾਈਨ ਚਲ ਗਏ ਜੀ ਹੁਣ ਪਰੇ ਖੇਤਾਂ 'ਚ। ਤੇ ਇੱਧਰ ਵੱਢ ਹੋ ਗਏ ਸੀਗੇ ਜੀ ਪਰਲੇ ਝਾੜ ਵੱਲ ਦੇ, ਤੇ ਹੁਣ ਥੱਲੇ ਆ ਗਏ। ਹਾਂਜੀ ਬਾਬਿਓ, ਤੇ ਆਪਣਾ ਕੰਮ ਹੋ ਗਿਆ ਨੇੜੇ ਤੇ ਡੇਢ ਕੁ ਖੱਤਾ ਰਹਿ ਗਿਆ ਜੀ, ਤੇ ਇੱਥੋਂ ਵੱਢ ਕੇ ਬਸ ਫ੍ਰੀ, ਫੇਰ ਘਰਾਂ ਨੂੰ ਚੱਲ ਜਾਵਾਂਗੇ।
ਤੇ ਟਰਾਲੀਆਂ ਲੋਡ ਕਰਕੇ ਘਰੇ ਲੈ ਜਾਣੀਆਂ ਤੇ ਸਵੇਰ ਨੂੰ ਤੇ ਆਪਾਂ ਦਾਣਾ ਮੰਡੀ ਲੈ ਕੇ ਜਾਵਾਂਗੇ। ਤੇ ਆਪਣੀ ਕੰਬਾਈਨ ਚੱਲ ਰਹੀ ਹੈ, ਡੇਢ ਕੱਤਾ ਰਹਿ ਗਿਆ, ਆਪਣਾ ਖੇਤ ਖੰਡ ਕੁ ਰਹਿ ਗਿਆ, ਥੋੜ੍ਹਾ ਹੀ ਆ ਬਸ। ਤੇ ਕੰਮ ਤੇ ਹੋ ਗਿਆ ਜੀ ਆਪਣਾ ਖਤਮ। ਤੇ ਫੇਰ ਹੁਣ ਤੂੜੀ ਦੁਆਲੇ ਹੁੰਦੇ ਆ, ਤੂੜੀ ਬਣਾਵਾਂਗੇ। ਤੇ ਤੂੜੀ ਵੀ 2 ਕੁ ਦਿਨਾਂ 'ਚ ਬਣ ਜਾਣੀ ਆ। ਤੇ ਬੰਦੇ ਸਾਰੇ ਬੈਠੇ ਹੋਏ ਆ, ਤੁਸੀਂ ਦੇਖ ਸਕਦੇ ਹੋ ਇੱਧਰ ਵੀ ਸਾਰੇ ਆਪਣੇ। ਹਵਾ ਕਾਫੀ ਚੱਲ ਰਹੀ ਆ, ਤੁਸੀਂ ਦੇਖ ਸਕਦੇ ਹੋ। ਥੋੜ੍ਹਾ ਬਸ ਰਹਿ ਗਿਆ ਜੀ ਹੋਰ, ਅੱਧੇ ਕੁ ਘੰਟੇ ਤੱਕ ਸਮਾਪਤੀ ਹੋ ਜਾਣੀ ਆ। ਆਪਣੇ ਕੰਮ ਨਿਬੜ ਗਿਆ ਜੀ, ਛੋਟਾ ਜਿਹਾ ਘੇਰਾ ਰਹਿ ਗਿਆ ਇੱਕ। ਬਸ ਫਿਰ ਕੰਮ ਹੋ ਗਿਆ ਜੀ ਫਤਿਹ। ਭਾਈਏ ਵਾਲਾ ਟਰੈਕਟਰ ਆਇਆ ਸੀਗਾ ਜੀ, ਉਹਦੇ ਵਿੱਚ ਪਾ ਰਹੇ ਆ ਦਾਣੇ। ਕੰਮ ਹੋ ਗਿਆ ਜੀ ਫਤਿਹ। ਕੰਬਾਈਨ ਬਸ ਚੱਲੀ ਆ ਜੀ ਹੁਣ ਹੋਰ ਕਿਸੇ ਦੇ ਵੱਢਣ ਤੇ, ਖਾਲੀ ਕਰਤੇ ਦਾਣੇ ਸਾਰੇ, ਕੰਮ ਸਾਰਾ ਨਿਬੜ ਗਿਆ। ਇੱਧਰ ਟਰੈਕਟਰ ਇੱਕ ਟਰਾਲੀ ਭਰੀ ਓ ਖੜ੍ਹੀ ਆ ਜੀ, ਤੇ ਇਹ ਵੀ ਹੁਣ ਚੱਲੀ ਵਾਪਸ ਘਰ ਨੂੰ ਹੁਣ, ਤੇ ਘਰੇ ਜਾ ਕੇ ਰੱਖ ਖੜ੍ਹੀਆਂ ਕਰ ਦੇਣੀਆਂ। ਤੇ ਜਿਪਸੀ ਮਗਰ ਪਾ ਤਾ ਜੀ ਉੱਪਰ। ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਤੁਹਾਨੂੰ ਕਿਵੇਂ ਦਾ ਲੱਗਿਆ ਜੀ ਬਲੌਗ। ਤੇ ਕੰਬਾਈਨ ਵੀ ਹੁਣ ਚੱਲੀ ਆ ਜੀ। ਹਾਂਜੀ, ਤੇ ਘਰ ਨੂੰ ਪਾ ਲਿਆ ਚਾਲੇ, ਤੇ ਟਰੈਕਟਰ ਵੀ ਚੱਲਾ ਜੀ ਆਪਣਾ ਘਰ ਨੂੰ। ਮਸ਼ੀਨ ਨਾਲ ਉੱਤੋਂ ਕਾਲਾ। ਹਾਂਜੀ ਬਾਬਿਓ, ਤੇ ਤੁਹਾਨੂੰ ਪਤਾ ਹੀ ਹੈ ਕਿ ਕਣਕ ਵੱਢਦੇ ਸੀ ਸਵੇਰ ਦੇ, ਤੇ ਘਰ ਆ ਗਏ ਆਂ ਤੇ ਕਣਕ ਦਾ ਸਾਰਾ ਕੰਮ ਨਿਬੜ ਗਿਆ। ਤੇ ਟਰਾਲੀਆਂ ਹੁਣ ਘਰੇ ਲੋਡ ਕਰਕੇ ਖੜ੍ਹੀਆਂ ਕਰ ਲੈਣੀਆਂ ਤੇ ਫਿਰ ਸਵੇਰ ਨੂੰ ਲੈ ਕੇ ਜਾਵਾਂਗੇ ਦਾਣਾ ਮੰਡੀ। ਤੇ ਹੁਣ ਤੂੜੀ ਦੁਆਲੇ ਹੋਵਾਂਗੇ ਤੇ ਕੱਲ੍ਹ ਤੋਂ ਬਾਅਦ ਤੂੜੀ ਬਣਾਵਾਂਗੇ ਤੇ 2 ਕੁ ਦਿਨ ਲੱਗਣੇ ਤੂੜੀ ਨੂੰ ਵੀ। ਤੇ ਲੱਗੇ ਆ ਜੀ ਹੁਣ ਬਲੌਗ ਦੀ ਸਮਾਪਤੀ ਕਰਨ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਾ ਜੀ ਬਲੌਗ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਸ਼ੇਅਰ ਕਰ ਦਿਓ। ਤੇ ਮਿਲਦੇ ਆ ਤੁਹਾਨੂੰ ਨਵਾਂ ਬਲੌਗ ਲੈ ਕੇ ਜੀ ਕੱਲ੍ਹ ਨੂੰ। ਤੇ ਸਾਰਿਆਂ ਦਾ thank you so much ਜੀ।